ਜਿਹੜੇ ਜ਼ਬਰ ਹੋਏ ਨੇ, ਲੋਕਾਂ ਨਾਲ ਧੱਕੇ ਹੋਏ ਨੇ, ਉਹਨਾਂ ਧੱਕਿਆਂ ਦੇ ਖਿਲਾਫ ਅੱਜ ਜਿਹੜਾ ਹਾਈ ਕਮਾਂਡ ਨੇ ਆਪਣੀ ਮੁਹਿੰਮ ਵਿੱਢੀ ਹੈ ਡੇਰੇ ਬਾਬੇ ਨਾਨਕ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਵਰਕਰਾਂ ਤੇ ਅਕਾਲੀ ਦਲ ਦੇ ਆਗੂਆਂ ਸਮੇਤ ਅੱਜ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਕੈਪਟਨ ਸਰਕਾਰ ਖਿਲਾਫ ਜਬਰ ਵਿਰੋਧੀ ਲਹਿਰ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਅਕਾਲੀ ਦਲ ਵੱਲੋਂ ਆਪਣੀ ਇਸ ਮੁਹਿੰਮ ਦੇ ਤਹਿਤ ਕਾਂਗਰਸੀ ਵਿਧਾਇਕਾਂ ਵੱਲੋਂ ਅਕਾਲੀ ਵਰਕਰਾਂ ਤੇ ਕੀਤੇ ਜਾ ਰਹੇ ਜ਼ੁਲਮਾਂ ਖਿਲਾਫ ਆਵਾਜ਼ ਬੁਲੰਦ ਕੀਤੀ ਜਾਵੇਗੀ ਅਤੇ ਨਾਲ ਹੀ ਕਿਸਾਨਾਂ ਦੇ ਕਰਜ਼ੇ ਮੁਆਫੀ ਦੇ ਨਾਂ ਤੇ ਕੈਪਟਨ ਸਰਕਾਰ ਵੱਲੋਂ ਜੋ ਵੀ ਕਿਹਾ ਗਿਆ ਸੀ, ਉਸ ਨੂੰ ਲਾਗੂ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ। ਇਸ ਮੌਕੇ ਸੁਖਬੀਰ ਸਿੰਘ ਬਾਦਲ ਵੱਲੋਂ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਨਾਲ ਲੱਗਦੇ ਵੱਖ-ਵੱਖ ਪਿੰਡਾਂ ਦਾ ਵਿਸ਼ੇਸ਼ ਤੌਰ ਤੇ ਦੌਰਾ ਕੀਤਾ ਗਿਆ ਅਤੇ ਅਕਾਲੀ ਵਰਕਰਾਂ ਦਾ ਹਾਲ ਪੁੱਛਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਅਤੇ ਸੁੱਚਾ ਸਿੰਘ ਲੰਗਾਹ ਸਮੇਤ ਹੋਰ ਵੀ ਕਈ ਅਕਾਲੀ ਆਗੂ ਸਨ।
ਪਤਵੰਤੇ ਸੱਜਣੋ, ਹਾਲੇਲੂਇਆ। ਤਕਰੀਬਨ ਚਾਰ ਪੰਜ ਮਹੀਨੇ ਹੋਏ ਆ ਸਰਕਾਰ ਬਣੇ ਨੂੰ। ਸਰਕਾਰ ਜਦੋਂ ਬਣਦੀ ਹੈ, ਖਾਸ ਕਰਕੇ ਨਵੀਂ ਸਰਕਾਰ ਬਣਦੀ ਹੈ, ਉਹਦੇ ਮਨ 'ਚ ਹੁੰਦਾ ਕਿ ਮੈਂ ਸੇਵਾ ਕਰਾਂ। ਆ ਪਹਿਲੀ ਸਰਕਾਰ ਬਣੀ ਹੈ ਜਿਹੜੀ ਗਰੀਬ, ਕਿਸਾਨ, ਮਜ਼ਦੂਰ ਨਾਲ ਦੁਸ਼ਮਣੀ ਕਰਨ ਲੱਗ ਗਈ। ਜਿਹੜੇ ਪੈਸੇ ਅਸੀਂ ਪਿੰਡਾਂ 'ਚ ਭੇਜੇ ਸੀ, ਉਹ ਸਾਰੇ ਉਹਨਾਂ ਨੇ ਵਾਪਸ ਕਰ ਲਏ। ਜਿਹੜੀਆਂ ਪੈਨਸ਼ਨਾਂ, ਸ਼ਗਨ ਅਸੀਂ ਦਿੰਦੇ ਸੀ, ਉਹ ਬੰਦ ਕਰ ਦਿੱਤੇ। ਕੱਲਿਆ ਨਹੀਂ, ਗਰੀਬਾਂ ਤੇ ਧੱਕੇ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਤੁਹਾਡੇ ਆਪਣੇ ਪਿੰਡ ਦੇਖ ਲਓ, ਗਰੀਬ ਲੋਕਾਂ ਦੇ ਨੌਜਵਾਨ ਬੱਚਿਆਂ ਦੇ ਝੂਠੇ ਪਰਚੇ।
ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਸਪਸ਼ਟ ਕੀਤਾ ਕਿ ਉਹ ਆਪਣੀ ਇਸ ਮੁਹਿੰਮ ਦੇ ਤਹਿਤ ਆਪਣੇ ਅਕਾਲੀ ਵਰਕਰਾਂ ਦੀ ਸਾਰ ਲੈਣਗੇ ਅਤੇ ਜੇਕਰ ਫਿਰ ਵੀ ਸਰਕਾਰ ਵੱਲੋਂ ਅਕਾਲੀਆਂ ਨਾਲ ਧੱਕੇਸ਼ਾਹੀ ਬੰਦ ਨਾ ਕੀਤੀ ਤਾਂ ਉਹ ਅਗਲੀ ਰਣਨੀਤੀ ਬਣਾਉਣਗੇ।
ਅੱਜ ਜਿਹੜਾ ਤੁਹਾਡਾ ਆਉਣ ਦਾ ਮੋਟੋ?
ਅੱਜ Punjab Congress ਦੀ ਸਰਕਾਰ ਵਿੱਚ, Punjab 'ਚ ਜਿਹੜੀ Congress ਸਰਕਾਰ ਹੈ, ਉਹਨੇ ਜਿੰਨੇ ਜ਼ੁਲਮ, ਧੱਕੇ, ਝੂਠੇ ਕੇਸ ਕੀਤੇ ਹੈ, ਮੈਂ ਤਾਂ ਅੱਜ ਹੈਰਾਨ ਹੈ, ਗਰੀਬ ਤੇ ਗਰੀਬ ਤੇ ਝੂਠੇ ਕੇਸ ਕਰੀ ਜਾਂਦੇ, ਦਬਾਉਣ ਦੀ ਕੋਸ਼ਿਸ਼ ਕਰਦੇ ਹੈ।
ਸਰ, ਇੱਕ ਮਿੰਟ ਲੱਗਣਾ ਜੀ। ਹਾਂਜੀ।
ਜਿਨ੍ਹਾਂ ਨੇ ਉਹਨਾਂ ਨੇ ਸਾਥ ਨਹੀਂ ਦਿੱਤਾ ਇਲੈਕਸ਼ਨ 'ਚ, ਉਹਨਾਂ ਨੂੰ ਹੁਣ ਪੂਰਾ ਜ਼ਬਰ ਉਹਨਾਂ ਦੇ ਕਰ ਰਹੇ ਆ। ਉਸ ਦੇ ਵਿਰੋਧ ਵਿੱਚ ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਪਤਾ ਕਰ ਰਹੇ ਹਾਂ ਕਿਹੜੇ ਕਿਹੜੇ ਕੀਤਾ।
ਫਰਦਰ ਜੇ ਨਾ ਕੋਈ ਅਹ, ਰੁਕੇ ਕੰਮ ਤੇ ਫਿਰ ਇਹਦੇ ਬਾਅਦ ਕੀ ਸਟੈਪ ਹੋਏਗਾ?
ਅਸੀਂ ਵੀ ਅਸੀਂ ਮੀਟਿੰਗ ਕਰਕੇ ਵੀ ਨੈਕਸਟ ਐਜੀਟੇਸ਼ਨ ਦਾ ਲੈਵਲ ਸੈਕੰਡ ਲੈਵਲ ਤੇ ਲੈ ਕੇ ਜਾਵਾਂਗੇ।
News desk ਤੋਂ ਡਾਕਟਰ ਰਜਿੰਦਰ ਸਿੰਘ ਅਤੇ ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਸੰਜੀਵ ਮਹਿਰਾ ਦੇ ਨਾਲ ਗੁਰਕਿਰਪਾਲ ਸਿੰਘ ਦੀ ਰਿਪੋਰਟ, Punjab ਟੁਡੇ।